ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਪੂਰੇ ਨੱਬੇ ਸਾਲਾਂ ਦੇ ਬਾਅਦ ਬਾਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਦਿਸੇਗਾ ਚੇਤ ਪੂਰਨਮਾਸ਼ੀ ਦਾ ਚੰਨ। ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਬਾਰਾਂ ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਦੇ ਲੱਗੇਗੀ ਲਾਟਰੀ। ਇਹ ਚਾਰ ਰਾਸ਼ੀ ਵਾਲੇ ਹੋਣਗੇ ਧਨ ਦੇ ਨਾਲ ਮਾਲਾ ਮਾਲ। ਦੋਸਤੋ, ਇਹ ਪੂਰੇ ਨੱਬੇ ਸਾਲਾਂ ਦੇ ਬਾਅਦ ਬਾਰਾਂ ਅਪ੍ਰੈਲ ਨੂੰ puranmashi ਵਾਲੇ ਦਿਨ ਬਣ ਰਿਹਾ ਹੈ ਦੇਵੀ ਦੁਰਲਭ ਮਹਾਸੰਜੋਗ। ਬਾਰਾਂ ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀਆਂ ਹੋਣਗੀਆਂ ਧਨ ਦੇ ਨਾਲ ਮਾਲਾ ਮਾਲ। ਹੁਣ ਕਿਸਮਤ ਇਹਨਾਂ ਦੀ ਚਮਕਣ ਵਾਲੀ ਹੈ। ਦੋਸਤੋ, ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਇਸ ਦਿਨ ਜਾਣੀ ਕਿ puranmashi ਦੇ ਦਿਨ ਲੋਟਰੀ ਲੱਗਣ ਵਾਲੀ ਹੈ। ਇਹ ਚਾਰ ਰਾਸ਼ੀ ਵਾਲੇ ਧਨ ਦੇ ਨਾਲ ਮਾਲਾ ਮਾਲ ਹੋਣਗੇ। ਖੁਦ ਮਾਤਾ ਲਕਸ਼ਮੀ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਘਰ ਪਧਾਰ ਰਹੀ ਹੈ। ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਸਾਰੇ ਹੀ ਦੁੱਖ, ਦਰਦ, ਕਸ਼ਟ ਮਿਟਣ ਵਾਲੇ ਹਨ। ਹੁਣ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਜੀਵਨ ਦੇ ਵਿੱਚ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ, ਜਿਸ ਨਾਲ ਇਹਨਾਂ ਚਾਰ ਰਾਸ਼ੀ ਵਾਲਿਆਂ ਦਾ ਜੀਵਨ ਬਦਲ ਜਾਵੇਗਾ। ਦੋਸਤੋ, ਇਹ ਕਿਸਮਤ ਵਾਲੀਆਂ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦੀ ਬਾਰਾਂ ਅਪ੍ਰੈਲ puranmashi ਵਾਲੇ ਦਿਨ ਮਹਾਲਕਸ਼ਮੀ ਯੋਗ ਬਣਨ ਦੇ ਨਾਲ ਲੋਟਰੀ ਲੱਗਣ ਵਾਲੀ ਹੈ? ਇਹ ਚਾਰ ਰਾਸ਼ੀ ਵਾਲੇ ਇਸ ਦਿਨ ਮਾਲਾ ਮਾਲ ਹੋਣ ਵਾਲੇ ਹਨ। ਇਹ ਸਮਝ ਲਓ ਕਿ ਹੁਣ ਖੁਦ ਵਿਧਾਤਾ ਵੀ ਇਹਨਾਂ ਨੂੰ ਅਮੀਰ ਹੋਣ ਤੋਂ ਰੋਕ ਨਹੀਂ ਸਕਦਾ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਚਾਰ ਰਾਸ਼ੀਆਂ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਜਿਹੜੀਆਂ ਰਾਸ਼ੀਆਂ puranmashi ਵਾਲੇ ਦਿਨ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਧਨ ਨਾਲ ਮਾਲਾ ਮਾਲ ਹੋਣ ਵਾਲੀਆਂ ਹਨ। ਇਸ ਲਈ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਪੂਰਾ ਜ਼ਰੂਰ ਸੁਣੋ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਹੋ ਜਾਵੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਿੰਦੂ ਪੰਚਾਂਗ ਦੇ ਅਨੁਸਾਰ ਚੇਤਰ ਮਹਾਦੇਵ ਕੁਸ਼ਲਤਾ ਪਕਸ਼ ਹਿੰਦੂ ਨਵੇਂ ਸਾਲ ਦੀ ਪਹਿਲੀ puranmashi ਪੈਂਦੀ ਹੈ। ਇਸ ਨੂੰ puranmashi ਅਤੇ ਚੇਤ ਪੂਰਨੀ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦਿਨ ਚੰਦਰਮਾ ਆਪਣੇ ਪੂਰੇ ਆਕਾਰ ਵਿੱਚ ਹੁੰਦਾ ਹੈ ਤੇ ਇਸ ਦਿਨ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਹੋਰ ਵਧੇਰੇ ਫਲ ਪ੍ਰਾਪਤ ਕਰਨ ਦੇ ਲਈ ਇਸ ਦਿਨ ਵਰਤ ਰੱਖਿਆ ਜਾਂਦਾ ਹੈ। ਆਓ ਜਾਣਦੇ ਹਾਂ ਦੋਸਤੋ, puranmashi ਦੇ ਵਿਧੀ ਵਿਧਾਨ ਦੇ ਨਾਲ ਪੂਜਾ ਕਿਵੇਂ ਕੀਤੀ ਜਾਵੇ। ਤੇ puranmashi ਤੇ ਬਾਰਾਂ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਨੂੰ ਸਵੇਰੇ ਤਿੰਨ ਵਜੇ ਤੇ puranmashi ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਵੇਰੇ ਤਿੰਨ ਵੱਜ ਕੇ ਪੰਜ ਮਿੰਟ ਤੇ ਸ਼ੁਰੂ ਹੋਵੇਗੀ ਚੇ ਅਤੇ puranmashi ਦੀ ਸਮਾਪਤੀ ਦਾ ਸਮਾਂ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਵੇਰੇ ਪੰਜ ਵੱਜ ਕੇ ਅਠਾਰਾਂ ਮਿੰਟ ਤੱਕ ਰਹੇਗਾ। ਦੋਸਤੋ, ਮੰਨਿਆ ਜਾਂਦਾ ਹੈ ਕਿ ਇਸ ਦਿਨ ਮਹਾਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਨ ਦੇ ਨਾਲ ਮਨੁੱਖ ਨੂੰ ਹਰ ਤਰ੍ਹਾਂ ਦਾ ਸੁੱਖ ਮਿਲਦਾ ਹੈ। ਦੋਸਤੋ, puranmashi ਦਾ ਵਿਸ਼ੇਸ਼ ਲਾਭ ਲੈਣ ਦੇ ਲਈ puranmashi ਦੇ ਦਿਨ ਬ੍ਰਹਮਾ ਮੂਹਰਤ ਸਾਰਿਆਂ ਕੰਮਾਂ ਤੋਂ ਫ੍ਰੀ ਹੋ ਕੇ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨ ਕੇ ਇਸ ਤੋਂ ਬਾਅਦ ਚੌਂਕੀ ਦੇ ਉੱਤੇ ਲਾਲ ਕੱਪੜਾ ਵਿਛਾ ਕੇ ਭਗਵਾਨ ਵਿਸ਼ਨੂੰ ਅਤੇ ਮਾਂ ਲਕਸ਼ਮੀ ਜੀ ਦੀ ਮੂਰਤੀ ਦੇ ਸਾਹਮਣੇ ਬੈਠ ਕੇ ਦੀਪਕ ਜਗਾ ਕੇ ਮਾਂ ਲਕਸ਼ਮੀ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰੋ। ਇਸ ਤੋਂ ਇਲਾਵਾ ਇਸ ਦਿਨ ਕਨਕ ਧਾਰਾ ਮੰਤਰਾਂ ਦਾ ਜਾਪ ਵੀ ਕਰਨਾ ਚਾਹੀਦਾ ਹੈ। ਅੰਤ ਦੇ ਵਿੱਚ ਆਰਤੀ ਕਰੋ ਅਤੇ ਫਲ, ਖੀਰ, ਮਠਿਆਈ ਆਦਿ ਚੀਜ਼ਾਂ ਦਾ ਭੋਗ ਲਗਾਓ ਅਤੇ ਲੋਕਾਂ ਦੇ ਵਿੱਚ ਪ੍ਰਸ਼ਾਦ ਨੂੰ ਵੰਡ ਦਿਓ। ਇਸ ਦਿਨ ਗਰੀਬਾਂ ਨੂੰ ਕਿਸੇ ਵੀ ਚੀਜ਼ ਦਾ ਦਾਨ ਜ਼ਰੂਰ ਕਰੋ। ਦੋਸਤੋ, ਆਓ ਹੁਣ ਗੱਲ ਕਰਦੇ ਹਾਂ ਉਹਨਾਂ ਚਾਰ ਰਾਸ਼ੀਆਂ ਦੇ ਬਾਰੇ ਜੋ ਕਿ puranmashi ਵਾਲੇ ਦਿਨ ਮਾਂ ਲਕਸ਼ਮੀ ਯੋਗ ਦੇ ਨਾਲ ਦੇਵੀ ਦੁਰਲਭ ਸੰਜੋਗ ਦੇ ਨਾਲ ਚਾਰ ਰਾਸ਼ੀ ਵਾਲਿਆਂ ਦੀ ਲੋਟਰੀ ਲੱਗਣ ਵਾਲੀ ਹੈ, ਕਰੋੜਪਤੀ ਬਣਨ ਵਾਲੇ ਹਨ, ਧਨ ਦੇ ਨਾਲ ਮਾਲਾ ਮਾਲ ਹੋਣ ਵਾਲੇ ਹਨ ਇਹ ਚਾਰ ਰਾਸ਼ੀ ਵਾਲੇ। ਤੇ ਆਓ ਦੋਸਤੋ, ਸ਼ੁਰੂ ਕਰਦੇ ਹਾਂ ਕਿ ਉਹ ਕਿਹੜੀਆਂ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੇ ਮਾਤਾ ਲਕਸ਼ਮੀ ਜੀ ਬਹੁਤ ਹੀ ਪ੍ਰਸੰਨ ਹੋ ਗਏ ਹਨ ਅਤੇ ਦੋਵਾਂ ਹੱਥਾਂ ਦੇ ਨਾਲ ਧਨ ਦੀ ਵਰਖਾ ਕਰਨ ਵਾਲੇ ਹਨ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਮਾਂ ਲਕਸ਼ਮੀ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ। ਸ਼ਾਸਤਰਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਜੇਕਰ ਕਿਸੇ ਮਨੁੱਖ ਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਹੋ ਜਾਂਦੀ ਹੈ, ਉਸ ਮਨੁੱਖ ਦੇ ਘਰ ਕਦੇ ਵੀ ਧਨ ਦੀ ਫਿਰ ਕਮੀ ਨਹੀਂ ਹੁੰਦੀ। ਲੇਕਿਨ ਦੋਸਤੋ, ਤੁਸੀਂ ਇਹ ਵੀ ਜਾਣਦੇ ਹੋ ਕਿ ਮਾਂ ਲਕਸ਼ਮੀ ਜੀ ਦਾ ਸੁਭਾਅ ਚੰਚਲ ਹੁੰਦਾ ਹੈ ਤੇ ਇਸ ਤਰ੍ਹਾਂ ਮਾਂ ਲਕਸ਼ਮੀ ਦੇਵੀ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠ ਸਕਦੀ। ਇਹੋ ਵਜ੍ਹਾ ਹੁੰਦੀ ਹੈ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਧਨ ਦੀ ਸਮੱਸਿਆ ਦੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਧਨ ਦੀ ਦੇਵੀ ਮਾਂ ਲਕਸ਼ਮੀ ਨੂੰ ਪ੍ਰਸੰਨ ਕਰਨ ਦੇ ਲਈ ਲੋਕ ਕਈ ਤਰ੍ਹਾਂ ਦੇ ਉਪਾਅ ਵੀ ਕਰਦੇ ਹਨ, ਜਿਸ ਨਾਲ ਖੁਸ਼ ਹੋ ਕੇ ਮਾਂ ਲਕਸ਼ਮੀ ਮਨੁੱਖ ਨੂੰ ਧਨ ਦੇ ਨਾਲ ਮਾਲਾ ਮਾਲ ਕਰ ਦਿੰਦੀ ਹੈ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਇਨਸਾਨ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦਾ ਸਭ ਤੋਂ ਪਹਿਲਾ ਕਾਰਨ ਇਹੀ ਹੁੰਦਾ ਹੈ ਕਿ ਆਰਥਿਕ ਤੰਗੀ। ਗ੍ਰਹਿਾਂ ਦੀ ਚਾਲ ਦੇ ਨਾਲ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਇਸ ਲਈ ਮਨੁੱਖ ਹਮੇਸ਼ਾ ਗ੍ਰਹਿਾਂ ਨੂੰ ਲੈ ਕੇ ਹਮੇਸ਼ਾ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਉਤਸੁਕ ਰਹਿੰਦਾ ਹੈ। ਦੋਸਤੋ, puranmashi ਤੇ ਵਿਸ਼ੇਸ਼ ਮਹਾਸੰਜੋਗ ਬਣਨ ਜਾ ਰਿਹਾ ਹੈ, ਜਿਸ ਦੇ ਨਾਲ ਬਾਰਾਂ ਰਾਸ਼ੀਆਂ ਦੇ ਵਿੱਚੋਂ ਚਾਰ ਰਾਸ਼ੀਆਂ ਤੇ ਮਾਂ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੈ। ਇਹਨਾਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਵਰਸਾਉਣ ਵਾਲੀ ਹੈ। ਗ੍ਰਹਿਾਂ ਦੀ ਚਾਲ ਦੇ ਨਾਲ ਸਾਡੇ ਜੀਵਨ ਤੇ ਬਹੁਤ ਹੀ ਗਹਿਰਾ ਅਸਰ ਪੈਂਦਾ ਹੈ। ਕਦੇ ਕੋਈ ਗ੍ਰਹਿ ਕਿਸੇ ਰਾਸ਼ੀ ਦੇ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ ਤੇ ਕਦੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਇਸ ਤਰ੍ਹਾਂ ਦਾ ਸੰਜੋਗ ਜ਼ਿੰਦਗੀ ਦੇ ਵਿੱਚ ਕਦੇ-ਕਦੇ ਹੀ ਆਉਂਦਾ ਹੈ, ਜਦ ਕਿ ਮਾਂ ਲਕਸ਼ਮੀ ਚਾਰ ਰਾਸ਼ੀਆਂ ਤੇ ਹੁਣ ਆਪਣੀ ਕਿਰਪਾ ਕਰਨ ਵਾਲੀ ਹੈ। ਚਾਰ ਰਾਸ਼ੀ ਵਾਲਿਆਂ ਦੀ ਲੋਟਰੀ ਲੱਗਣ ਵਾਲੀ ਹੈ।
ਅਤੇ ਇਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਰਾਸ਼ੀ ਆਉਂਦੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਹੁਣ ਇਸ ਵਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡਾ ਕੋਈ ਪਰਿਵਰਤਨ ਲੈ ਕੇ ਆਉਣ ਵਾਲੀ ਹੈ। ਦੋਸਤੋ, ਇਹ ਸਮਾਂ ਹੁਣ ਤੁਹਾਡੇ ਲਈ ਸ਼ੁਭ ਰਹਿਣ ਵਾਲਾ ਹੈ। ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਧਨ ਲਾਭ ਦੀ ਪ੍ਰਾਪਤੀ ਹੋਣ ਵਾਲੀ ਹੈ। ਧਨ ਪ੍ਰਾਪਤੀ ਦੇ ਅਨੇਕ ਲਾਭ ਤੁਹਾਨੂੰ ਹੋਣ ਵਾਲੇ ਹਨ। ਅਨੇਕ ਤਰ੍ਹਾਂ ਦੇ ਅਵਸਰ ਕੰਨਿਆ ਰਾਸ਼ੀ ਵਾਲਿਓ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ। ਮਾਂ ਲਕਸ਼ਮੀ ਖੁਦ ਹੁਣ ਤੁਹਾਡੇ ਘਰ ਆ ਰਹੀ ਹੈ। ਤੁਹਾਡੀ ਝੋਲੀ ਹੁਣ ਖੁਸ਼ੀਆਂ ਨਾਲ ਭਰਨ ਵਾਲੀ ਹੈ। ਜਲਦੀ ਹੀ ਤੁਸੀਂ ਹੁਣ ਸਾਰੀਆਂ ਕਠਿਨਾਈਆਂ ਦਾ ਜਲਦੀ ਹੀ ਹੁਣ ਤੁਸੀਂ ਸਾਰੀਆਂ ਕਠਿਨਾਈਆਂ ਦਾ ਸਾਹਮਣਾ ਕਰ ਪਾਓਗੇ ਅਤੇ ਤੁਸੀਂ ਆਪਣੇ ਜੀਵਨ ਵਿੱਚ ਸਫਲਤਾ ਪ੍ਰਾਪਤ ਕਰੋਗੇ। ਤੁਹਾਡੀਆਂ ਸਥਿਤੀਆਂ ਦੇ ਵਿੱਚ ਸੁਧਾਰ ਹੋਵੇਗਾ, ਤੁਹਾਡਾ ਜੀਵਨ ਸੁਖਮਈ ਬਣੇਗਾ। ਨਾਲ ਹੀ ਨਾਲ ਜਿਹੜੇ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਦੇ ਵਿੱਚ ਬਹੁਤ ਸਾਰਾ ਮੁਨਾਫਾ ਹੋਵੇਗਾ। ਨਾਲ ਹੀ ਨਾਲ ਜਿਹੜੇ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਦੇ ਸੰਬੰਧ ਕੋਈ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਕੰਨਿਆ ਰਾਸ਼ੀ ਵਾਲਿਓ, ਹੁਣ ਕਹਿਣਾ ਗਲਤ ਨਹੀਂ ਹੋਵੇਗਾ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਦਾ ਭੰਡਾਰ ਆਉਣ ਵਾਲਾ ਹੈ। ਮਾਂ ਲਕਸ਼ਮੀ ਹੁਣ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਭਰਨ ਵਾਲੀ ਹੈ। ਤੁਹਾਡੀ ਜ਼ਿੰਦਗੀ ਵਿੱਚ ਹੁਣ ਵੱਡੇ ਵੱਡੇ ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਕੁੰਡਲੀ ਦੇ ਵਿੱਚ ਮਾਂ ਲਕਸ਼ਮੀ ਯੋਗ ਜ਼ਬਰਦਸਤ ਬਣਨ ਜਾ ਰਿਹਾ ਹੈ। ਇਹ ਸੰਜੋਗ ਕਦੇ-ਕਦੇ ਹੀ ਬਣਦਾ ਹੈ। ਮਿਥੁਨ ਰਾਸ਼ੀ ਵਾਲਿਓ, ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਸਮਾਂ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ। ਤੁਸੀਂ ਜਲਦੀ ਹੀ ਕਿਸੇ ਵਿਅਕਤੀ ਦੇ ਨਾਲ ਮੁਲਾਕਾਤ ਕਰੋਗੇ ਜੋ ਤੁਹਾਡੀ ਜ਼ਿੰਦਗੀ ਦੀ ਦਸ਼ਾ ਪੂਰੀ ਤਰ੍ਹਾਂ ਬਦਲ ਦੇਵੇਗਾ। ਜੀ ਹਾਂ ਦੋਸਤੋ, ਹੁਣ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਸੁਵਿਧਾਵਾਂ ਦੀ ਕੋਈ ਵੀ ਕਮੀ ਨਹੀਂ ਰਹੇਗੀ। ਤੁਹਾਡੀ ਕਿਸਮਤ ਮਾਂ ਲਕਸ਼ਮੀ ਜੀ ਇਸ ਤਰ੍ਹਾਂ ਬਦਲ ਦੇਵੇਗੀ ਤੇ ਹੁਣ ਤੁਹਾਨੂੰ ਹਰ ਜਗ੍ਹਾ ਤੋਂ ਲਾਭ ਹੀ ਲਾਭ ਮਿਲੇਗਾ। ਤੁਹਾਨੂੰ ਧਨ ਦੇ ਵਿੱਚ ਹੁਣ ਭਰਪੂਰ ਲਾਭ ਮਿਲਣ ਵਾਲਾ ਹੈ। ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਦੇ ਵਪਾਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਨਾਲ ਹੀ ਨਾਲ ਜੋ ਲੋਕ ਨੌਕਰੀ ਕਰਦੇ ਹਨ ਜਾਂ ਜੋ ਲੋਕ ਨੌਕਰੀ ਦੀ ਤਲਾਸ਼ ਦੇ ਵਿੱਚ ਹਨ, ਉਹਨਾਂ ਦੀ ਮਨਚਾਹੀ ਇੱਛਾ ਪੂਰੀ ਹੋਵੇਗੀ। ਉਹਨਾਂ ਨੂੰ ਮਨਚਾਹੀ ਨੌਕਰੀ ਮਿਲੇਗੀ ਅਤੇ ਤਰੱਕੀ ਵੀ ਤੇ ਪ੍ਰਮੋਸ਼ਨ ਵੀ ਹੋਵੇਗੀ।
ਮਿਥੁਨ ਰਾਸ਼ੀ ਵਾਲਿਓ, ਹੁਣ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਧਨ ਪ੍ਰਾਪਤੀ ਦੇ ਅਨੇਕ ਅਵਸਰ ਪ੍ਰਾਪਤ ਹੋਣ ਵਾਲੇ ਹਨ। ਨਾਲ ਹੀ ਨਾਲ ਜੋ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ, ਉਹਨਾਂ ਨੂੰ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਹੁਣ ਸੰਤਾਨ ਪ੍ਰਾਪਤੀ ਦਾ ਸੁੱਖ ਮਿਲਣ ਵਾਲਾ ਹੈ। ਕਹਿਣਾ ਗਲਤ ਨਹੀਂ ਹੋਵੇਗਾ ਕਿ ਮਿਥੁਨ ਰਾਸ਼ੀ ਵਾਲਿਓ, ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਹੁਣ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਜੋ ਵੱਡਾ ਪਰਿਵਰਤਨ ਤੁਹਾਡੇ ਜੀਵਨ 'ਚ ਹੋਣ ਵਾਲਾ ਹੈ, ਉਹ ਹੈ ਮਾਂ ਲਕਸ਼ਮੀ ਜੀ ਦੀ ਖੁਸ਼ੀਆਂ ਦੇ ਨਾਲ ਤੁਹਾਡੀ ਝੋਲੀ ਭਰਨ ਵਾਲੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਹੁਣ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਗਈ ਹੈ। ਤੁਹਾਡੇ ਉੱਪਰ ਮਾਂ ਲਕਸ਼ਮੀ ਜੀ ਦੀ ਜ਼ਬਰਦਸਤ ਕਿਰਪਾ ਹੋਣ ਵਾਲੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਹੀ ਸੁੱਖ ਆਉਣਗੇ ਅਤੇ ਪੈਸਾ ਵਧੇਗਾ। ਬਹੁਤ ਸਾਰਾ ਧਨ ਲਾਭ ਤੁਹਾਨੂੰ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਓ, ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਅਧਿਕ ਮੁਨਾਫਾ ਮਿਲਣ ਵਾਲਾ ਹੈ। ਉਹਨਾਂ ਦਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਨਾਲ ਹੀ ਨਾਲ ਜੋ ਲੋਕ ਵਿਦੇਸ਼ ਜਾਣ ਦਾ ਸੁਪਨਾ ਦੇਖ ਰਹੇ ਹਨ, ਪੜ੍ਹਾਈ ਕਰਨਾ ਚਾਹੁੰਦੇ ਹਨ ਅਤੇ ਉਹਨਾਂ ਦਾ ਸੁਪਨਾ ਹੁਣ ਜਲਦੀ ਹੀ ਪੂਰਾ ਹੋਣ ਵਾਲਾ ਹੈ। ਦੋਸਤੋ, ਹੁਣ ਤੁਹਾਡੇ ਜੀਵਨ ਵਿੱਚ ਸੁੱਖ ਸੁਵਿਧਾਵਾਂ ਦੀ ਕੋਈ ਵੀ ਕਮੀ ਨਹੀਂ ਰਹੇਗੀ। ਮਾਂ ਲਕਸ਼ਮੀ ਖੁਦ ਖੁਸ਼ੀਆਂ ਦੇ ਨਾਲ ਤੁਹਾਡੀ ਝੋਲੀ ਭਰਨ ਵਾਲੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਉੱਪਰ ਬਣ ਰਹੀ ਹੈ, ਜਿਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਥਿਕ ਲਾਭ ਹੋਵੇਗਾ। ਇਸ ਦੇ ਨਾਲ ਤੁਹਾਡੀ ਮਿਹਨਤ ਦਾ ਨਤੀਜਾ ਵੀ ਹੁਣ ਤੁਹਾਨੂੰ ਮਿਲਣ ਵਾਲਾ ਹੈ। ਤੁਹਾਡੀ ਸਫਲਤਾ ਹੁਣ ਸਾਰੇ ਲੋਕ ਦੇਖਣਗੇ। ਤੁਲਾ ਰਾਸ਼ੀ ਵਾਲਿਓ, ਤੁਸੀਂ ਦੇਖੋਗੇ ਕਿ ਤੁਹਾਡੇ ਜੀਵਨ ਵਿੱਚ ਵੱਡਾ ਪਰਿਵਰਤਨ ਹੋ ਰਿਹਾ ਹੈ। ਦੋਸਤੋ, ਮਾਂ ਲਕਸ਼ਮੀ ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਪਰਿਵਰਤਨ ਲੈ ਕੇ ਆਉਣ ਵਾਲੀ ਹੈ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ ਤੇ ਤੁਹਾਡੇ ਘਰ ਦੇ ਵਿੱਚ ਹੁਣ ਖੁਸ਼ੀਆਂ ਦਾ ਵਾਸ ਹੋਵੇਗਾ। ਦੋਸਤੋ, ਤੁਹਾਡਾ ਵਪਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ। ਸਮਾਜ ਦੇ ਵਿੱਚ ਤੁਹਾਨੂੰ ਮਾਣ ਸਨਮਾਨ ਮਿਲੇਗਾ। ਤੁਹਾਡੇ ਮਿੱਤਰਾਂ ਦਾ ਤੁਹਾਨੂੰ ਸਹਿਯੋਗ ਮਿਲੇਗਾ। ਮਾਂ ਲਕਸ਼ਮੀ ਯੋਗ ਦੇ ਕਾਰਨ ਤੁਹਾਨੂੰ ਜ਼ਬਰਦਸਤ ਕਮਾਈ ਹੋਵੇਗੀ। ਤੁਹਾਨੂੰ ਅਨੇਕਾਂ ਤਰ੍ਹਾਂ ਦੇ ਲਾਭ, ਧਨ ਲਾਭ ਹੋਣ ਵਾਲੇ ਹਨ। ਜੋ ਲੋਕ ਵਪਾਰ ਕਰਦੇ ਹਨ ਜਾਂ ਵਾਹਨ ਖਰੀਦਣ ਦੀ ਇੱਛਾ ਰੱਖਦੇ ਹਨ, ਉਹ ਇੱਛਾ ਉਹਨਾਂ ਦੀ ਜ਼ਰੂਰ ਪੂਰੀ ਹੋਵੇਗੀ। ਨਾਲ ਹੀ ਨਾਲ ਜੋ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਦੀ ਉਹ ਇੱਛਾ ਵੀ ਪੂਰੀ ਹੋਵੇਗੀ। ਦੋਸਤੋ, ਕਹਿਣਾ ਗਲਤ ਨਹੀਂ ਹੋਵੇਗਾ, ਤੁਲਾ ਰਾਸ਼ੀ ਵਾਲਿਓ, ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਹਰ ਪਾਸਿਓਂ ਲਾਭ ਹੀ ਲਾਭ ਮਿਲੇਗਾ। ਨੌਕਰੀ ਕਰਨ ਵਾਲਿਆਂ ਨੂੰ ਨੌਕਰੀ ਦੇ ਵਿੱਚ ਪ੍ਰਮੋਸ਼ਨ ਮਿਲੇਗੀ, ਸੈਲਰੀ ਵੀ ਵੱਧ ਸਕਦੀ ਹੈ।
ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲੇਗੀ। ਤੁਲਾ ਰਾਸ਼ੀ ਵਾਲਿਓ, ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ ਵਾਲੀਆਂ ਹਨ। ਦੋਸਤੋ, ਇਹ ਸੀ ਉਹ ਭਾਗਸ਼ਾਲੀ ਰਾਸ਼ੀਆਂ ਜੋ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਧਨ ਦੇ ਨਾਲ ਮਾਲਾਮਾਲ ਹੋਣ ਵਾਲੀਆਂ ਹਨ। ਇਹ ਸਮਝੋ ਕਿ ਇਹਨਾਂ ਰਾਸ਼ੀ ਵਾਲਿਆਂ ਨੂੰ ਹੁਣ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਇਹ ਚਾਰ ਰਾਸ਼ੀ ਵਾਲੇ ਧਨ ਦੇ ਨਾਲ ਮਾਲਾਮਾਲ ਹੋਣ ਵਾਲੇ ਹਨ। ਦੋਸਤੋ, ਮਾਂ ਲਕਸ਼ਮੀ ਜੀ ਦਾ ਆਸ਼ੀਰਵਾਦ ਇਹਨਾਂ ਨੂੰ ਹੁਣ ਪ੍ਰਾਪਤ ਹੋਣ ਵਾਲਾ ਹੈ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।